ਦੇ ਪੂਰੇ ਕਲੀਨਿਕ ਦੇ ਵਿੱਚ ਡੈਂਟਿਸਟ ਨੇ ਇਹ ਨਰਿੰਦਰਦੀਪ ਸਿੰਘ ਜੀ, ਜੋ ਟ੍ਰੈਜਡੀ ਹੋਈ ਤੁਹਾਨੂੰ ਪਤਾ ਹੈ, ਜੋ ਕਤਲ ਕੀਤਾ ਇੱਥੇ ਸੀਆਈਏ ਸਟਾਫ 2 ਵਾਲਿਆਂ ਨੇ, ਉਹਨਾਂ ਦੇ ਮਿਸਿਜ ਬੈਠੇ ਨੇ ਭੈਣ ਜੀ ਨਾਲ, ਉਹਨਾਂ ਦੇ ਮਾਮਾ ਜੀ ਬੈਠੇ ਨੇ। ਦੁੱਖ ਦੀ ਗੱਲ ਇਹ ਹੈ ਕਿ ਇੱਕ ਲੱਖੇ ਵਾਲੇ ਇਨਸੀਡੈਂਟ ਤੋਂ ਮੁੜ ਕੇ ਆਏ ਹਾਂ ਤੇ ਇੱਥੇ ਆ ਕੇ ਮੈਂ ਮਿਲ ਆਇਆ ਸੀ ਤੇ ਭੈਣ ਜੀ ਆਪਾਂ ਜੋੜ ਕੇ ਸਾਰਿਆਂ ਪੰਜਾਬ ਨੂੰ ਇਕੱਠਾ ਕਰਨਾ ਹੈ ਕਿ ਜੋ ਜੋ ਲੋਕ ਪੁਲਿਸੀਆ ਤਸ਼ੱਦਦ ਨਾਲ ਦੁਖੀ ਹੋ ਰਹੇ ਨੇ। ਔਰ ਜਦੋਂ ਮੈਨੂੰ ਇਹਨਾਂ ਨੇ ਦੋ ਤਿੰਨ ਗੱਲਾਂ ਦੱਸੀਆਂ ਤਾਂ ਮੈਨੂੰ ਲੱਗਿਆ ਅਸੀਂ ਤੁਹਾਨੂੰ ਜ਼ਰੂਰ ਦੱਸੀਏ ਲੋਕਾਂ ਨੂੰ, ਕਿਉਂਕਿ ਆਖਰੀ ਹੋਪ ਲੋਕ ਹੁੰਦੇ ਨੇ। ਜੋ ਦੁੱਖ ਦੀ ਮੋਟੀ ਗੱਲ ਬੋਲਦਾ, ਫਿਰ ਤੁਹਾਨੂੰ ਭੈਣ ਜੀ ਆਪਦੇ ਖੁਦ ਜ਼ਬਾਨ ਨਾਲ ਦੱਸਣਗੇ। ਪਹਿਲੀ ਗੱਲ, ਜਿਹੜੇ 6 ਬੰਦੇ ਨਾਮਜ਼ਦ ਕੀਤੇ ਗਏ ਨੇ, 4 ਪੁਲਿਸ ਵਾਲੇ, 2 ਸੋ ਕਾਲਡ ਜੋ ਉਹਨਾਂ ਦੇ ਦੋਸਤ ਕਿਹਾ ਜਾਂਦਾ ਸੀ ਇੱਕ, ਤੇ ਇੱਕ ਇਨਫਾਰਮਰ ਸੀ ਜੋ ਪੁਲਿਸ ਦਾ। 6 ਦੇ 6 ਬੰਦੇ ਅੱਜ ਤੱਕ ਫੜੇ ਨਹੀਂ ਗਏਗੇ। ਔਰ ਇਸ ਗੱਲ ਨੂੰ 2 ਮਹੀਨੇ ਹੀ ਹੋ ਗਏ ਆਲਮੋਸਟ ਜੀ,
ਮਹੀਨਾ, ਸਵਾ ਮਹੀਨਾ।
ਸਵਾ ਮਹੀਨਾ ਹੋ ਚੁੱਕਿਆ ਹੈ, ਫੜੇ ਨਹੀਂ ਗਏ ਹਾਲ ਤੀਕ। ਮੈਨੂੰ ਇੱਕ ਦੱਸ ਦਿਓ, ਜੇ ਤੁਹਾਨੂੰ ਸਾਰਾ ਪੰਜਾਬ ਵਾਲਿਓ ਤੇ ਪੂਰੇ ਪੰਜਾਬੀ ਵਰਲਡ ਨੂੰ ਪਤਾ ਹੈ ਕਿ ਜੇ ਕੋਈ ਬੰਦਾ ਕੁੱਟ ਕੇ ਵੀ ਕਿਸੇ ਨੂੰ ਭੱਜ ਜੇ, 26 ਵੀ ਲੱਗ ਜੇ, ਤਾਂ ਉਹਦੇ ਪਰਿਵਾਰ ਨੂੰ ਚੱਕ ਲਿਆਉਂਦੇ ਨੇ। ਇੱਥੇ ਸ਼ਰੇਆਮ ਕਤਲ ਕੀਤਾ ਹੈ, ਪੰਜਾਬ ਤੇ ਦੁਨੀਆ 'ਚ ਰੌਲਾ ਪੈ ਗਿਆ ਬੇਇੰਤਹਾ ਤਸ਼ੱਦਦ ਕਰਕੇ। ਕੀ ਉਹਨਾਂ ਦੇ ਪਰਿਵਾਰ 'ਚੋਂ ਕਿਸੇ ਬੰਦੇ ਨੂੰ ਲਿਆਏ ਨੇ? 4 ਪੁਲਿਸ ਵਾਲੇ ਨੇ, ਡਿਸਮਿਸ ਵੀ ਨਹੀਂ ਕੀਤੇ, ਅੱਧੀ ਤਨਖਾਹ ਲੈ ਰਹੇ ਨੇ ਹਾਲ ਤੀਕ, ਤੇ ਅੱਗੇ ਜੀ ਸਾਤੋਂ ਫੜੇ ਨਹੀਂ ਜਾ ਰਹੇ। ਇਹ ਹੁੰਦਾ ਹੈ ਕਿਤੇ? ਔਰ ਹੋਰ ਲੋੜਾਂ ਵੇਖੋ ਭੈਣ ਜੀ, ਕੋਈ ਪਬਲਿਕ ਦੇ ਵਿੱਚ ਪੋਸਟ ਨਾ ਪਾ ਪਾਉਣ, ਫੇਸਬੁੱਕ ਦੇ ਵਿੱਚ ਇਹ ਪਾਬੰਦੀ ਲਾ ਦਿੱਤੀ ਗਈ ਹੈ, ਪਰਸਨਲ ਕਰੀ ਜਾਣ, ਪਰ ਇਹ ਕਰਤੂਤਾਂ ਨੇ। ਤੁਸੀਂ ਇਹਨਾਂ ਦਾ ਦੁੱਖ ਦਾ ਕੀ ਵੰਡਾਉਣਾ ਹੈ? ਇਹ ਕਰਤੂਤ ਕਰ ਰਹੇ ਹੋ। ਔਰ ਅੱਜ ਦਾ ਦਿਨ ਲਾਸਟ ਦਿਨ ਸੀ ਜਦੋਂ ਇਹ ਕਿਹਾ ਗਿਆ ਸੀ ਕਿ ਆਪਦਾ ਜੀਵਨ ਨਿਰਵਾਹ ਕਿਵੇਂ ਕਰਨਗੇ। ਇੱਕ ਬੱਚਾ ਸੀ ਕਮਾਉਣ ਵਾਲਾ ਔਰ ਲਾਇਕ ਬੱਚਾ ਸੀ, 3 ਭਾਸ਼ਾਵਾਂ ਦਾ, 4 ਭਾਸ਼ਾਵਾਂ ਦਾ ਗਿਆਤਾ ਸੀ। ਇਹ ਕਿਤੇ ਪੁਲਿਸ ਨਾ ਆ ਜਾਏ, ਮੈਨੂੰ ਵੀ ਮਾਰ ਦੂਗੀ। ਇਹਨਾਂ ਨਾਲ ਪ੍ਰੋਮਿਸ ਕੀਤਾ ਗਿਆ ਸੀ ਕਿ ਅੱਜ ਅਸੀਂ ਤੁਹਾਨੂੰ ਜੌਬ ਬਾਰੇ ਦੱਸਾਂਗੇ। ਕੋਈ ਅਤਾ ਪਤਾ ਨਹੀਂ, ਬੰਦੇ ਫੜੇ ਨਹੀਂ ਗਏ। ਉਹ ਪੰਜਾਬ ਵਾਲਿਓ, ਉਹ ਭਗਵੰਤ ਸਿੰਘ ਮਾਨ, ਉਹ ਆਪ ਸਰਕਾਰ, ਤੁਹਾਨੂੰ ਤਰਸ ਨਹੀਂ ਆਉਂਦਾ ਵੀ? ਇੰਨਾ ਧੱਕਾ, ਸ਼ਰੇਆਮ ਧੱਕਾ। ਹਜੇ ਤੁਸੀਂ ਆਹਨੇ ਹੋ ਕਿ ਬੁੱਚੜਗਿਰੀ ਤੋਂ ਦੂਰ ਹੋ, ਤੁਸੀਂ ਉੱਥੇ ਪਹੁੰਚ ਗਏ। ਭੈਣ ਜੀ, ਤੁਸੀਂ ਆਪ ਦੱਸਿਓ ਜੀ, ਇਹਨਾਂ ਨੇ ਤੁਹਾਡੇ ਫੇਸਬੁੱਕ ਨਾਲ ਨੌਕਰੀ ਵਾਲਾ ਕੋਈ ਵੀ ਗੱਲ ਪਲੀਜ਼ ਤੁਸੀਂ, ਕਿਉਂਕਿ ਤੁਹਾਨੂੰ ਲੋਕ ਸੁਣਨਾ ਵੀ ਚਾਹੁੰਦੇ ਨੇ ਤੇ ਉਸ ਤੁਹਾਡੀ ਪੀੜ ਨੂੰ ਮਹਿਸੂਸ ਕਰਕੇ ਤੁਹਾਡੇ ਨਾਲ ਜੁੜਨਾ ਵੀ ਚਾਹੁੰਦੇ ਨੇ, ਪਲੀਜ਼ ਦੱਸਿਓ ਜੀ।
ਸਤਿ ਸ਼੍ਰੀ ਅਕਾਲ
ਸਾਰਿਆਂ ਨੂੰ। ਹਾਂਜੀ, ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਅੱਜ ਸਵਾ ਮਹੀਨਾ ਹੋ ਚੁੱਕਿਆ ਹੈ ਮੇਰੇ ਹਸਬੈਂਡ ਨੂੰ ਗਏ ਨੂੰ, ਪਰ ਕੋਈ ਵੀ ਜੇ ਆਪਾਂ ਕਹੀਏ ਇਨਸਾਫ ਦੀ ਗੱਲ, ਕੁਝ ਵੀ ਨਹੀਂ ਹੋ ਰਿਹਾ। ਜਦੋਂ ਦੇ ਗਏ ਆ, ਮੈਂ ਸਿਰਫ ਲੜ ਰਹੀ ਹਾਂ। ਕਦੇ ਮੈਂ ਧਰਨੇ ਲਗਾ ਰਹੀ ਹਾਂ, ਕਦੇ ਮੈਂ ਅਪੀਲਾਂ ਕਰ ਰਹੀ ਹਾਂ, ਮੈਂ ਅਰਜ਼ੀਆਂ ਪਾ ਰਹੀ ਹਾਂ। ਇਹੋ ਜਿਹਾ ਕੋਈ ਹਾਇਰ ਅਥਾਰਟੀ ਨਹੀਂ ਰਹਿ ਗਈ ਜਿਹਨੂੰ ਮੈਂ ਸ਼ਾਇਦ ਮੇਲ ਨਹੀਂ ਲਿਖੀ ਹੋਣੀ। By post, by mail, I have written everything, ਮਤਲਬ ਸਭ ਕੁਝ ਕਰਕੇ ਦੇਖ ਲਿਆ, ਧਰਨਾ ਲਗਾ ਕੇ ਦੇਖ ਲਿਆ, ਰੋਸ ਮਾਰਚ ਮੈਂ ਲੁਧਿਆਣੇ ਵੀ ਜਾ ਆਈ, ਇਵਨ ਪ੍ਰੋਮਿਸਸ ਕੀਤੇ ਜਾ ਰਹੇ, ਬਟ ਕੁਝ ਪੂਰਾ ਨਹੀਂ ਹੋ ਰਿਹਾ ਫਿਲਹਾਲ। ਅੱਜ ਸ਼ਾਮ ਨੂੰ ਤੱਕ ਡੀਆਈਜੀ ਸਰ ਨੇ ਮੈਨੂੰ ਕਿਹਾ ਸੀ, ਪ੍ਰੋਮਿਸ ਕੀਤਾ ਸੀਗਾ ਕਿ 30 ਤਰੀਕ ਤੱਕ, ਅੱਜ ਸ਼ਾਮ ਤੱਕ ਤੁਸੀਂ ਵੇਟ ਕਰੋ, ਉਹ ਤੋਂ ਬਾਅਦ ਕਹਿੰਦੇ ਜੋ ਮਰਜ਼ੀ ਕਰ ਲਿਓ। ਤੇ ਅੱਜ ਦਾ ਦਿਨ ਵੀ ਚਲਾ ਗਿਆ, ਕੋਈ ਜੌਬ ਲਈ ਕੋਈ ਕਾਲ ਨਹੀਂ, ਕੋਈ ਸਭ ਜਿਹੜੇ ਵੀ ਪ੍ਰੋਮਿਸਸ ਕੀਤੇ ਸਭ ਫੇਕ ਨਜ਼ਰ ਆ ਰਹੇ ਹੈ। ਕੋਈ ਅਰੈਸਟ ਦੀ ਗੱਲ ਜਦੋਂ ਕਰਦੇ ਹਾਂ ਤਾਂ ਸਿੰਗਲ ਅਰੈਸਟ ਵੀ ਨਹੀਂ ਹੈ, ਤਾਂ ਕੁਝ ਵੀ ਦਿਖਦਾ ਹੋਇਆ ਨਜ਼ਰ ਨਹੀਂ ਆ ਰਿਹਾ। ਕੋਈ ਜਸਟਿਸ ਦੀ ਮੈਨੂੰ ਕੋਈ ਰੇ ਆਫ ਹੋਪ ਵੀ ਨਹੀਂ ਨਜ਼ਰ ਆ ਰਹੀ ਮੈਨੂੰ ਤਾਂ।
ਪੰਜਾਬ ਵਾਲਿਓ, ਇੱਕ ਦੱਸਿਓ ਜੀ, ਜਦੋਂ ਕੋਈ ਬੰਦੇ ਸ਼ਰਾਬ ਪੀ ਕੇ ਗੁਜ਼ਰੇ, ਅਸੀਂ ਆਹਨੇ ਉਹ ਵੀ ਗਲਤ ਹੋਇਆ, ਉਹਨਾਂ ਨੂੰ ਪੈਸੇ ਵੀ ਦਿੱਤੇ ਗਏ ਜਾ ਜਾ ਕੇ, ਕਿ ਯਾਰ ਆਹ ਤੁਹਾਡੇ ਸਾਹਮਣੇ ਬੈਠੀ ਹੈ ਭੈਣ, ਇਹ ਜ਼ਿੰਦਗੀ ਕਿਵੇਂ ਗੁਜ਼ਾਰਨਗੇ? ਇਹ ਤਾਂ ਦੱਸ ਦਿਓ ਕਿਵੇਂ ਗੁਜ਼ਾਰਨਗੇ? ਖੈਰ, ਇਹਨਾਂ ਨੇ ਕੁਝ ਨਹੀਂ ਕਰਨਾ। ਅੱਜ ਅਸੀਂ ਭੈਣ ਜੀ ਹੋਰਾਂ ਨਾਲ ਵੀ ਗੱਲ ਕਰ ਰਹੇ ਹਾਂ ਤੇ ਪੂਰਾ ਨਿਕਲ ਰਿਹਾ ਹੈ ਕਿ ਜਿੱਥੇ ਜਿੱਥੇ ਪੁਲਿਸ ਜਾਂ ਤਸ਼ੱਦਦ ਕਰਕੇ ਲੋਕ ਸਫਰ ਕਰ ਰਹੇ ਨੇ, ਉਹਨਾਂ ਨੂੰ ਇਕੱਠੇ ਕਰੀਏ ਤੇ ਜਿਹੜੇ ਇਨਸਾਫ ਹੋਣਾ ਬਾਕੀ ਉਹ ਇਨਸਾਫ ਲਈ ਦਬਾਅ ਬਣਾ ਪਵਾਈਏ ਤੇ ਇਹਨਾਂ ਦਾ ਅਗਲਾ ਜ਼ਿੰਦਗੀ ਕਿਵੇਂ ਨਿਰਵਾਹ ਹੋਵੇ, ਉਹਦੇ ਲਈ ਜੋ ਸਰਕਾਰ ਕਰ ਸਕਦੀ ਹੈ ਉਹ ਤੋਂ ਕਰਵਾਈਏ। ਤਾਂ 13 ਤਰੀਕ ਨੂੰ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਨਾਲ ਨਾਲ ਇੱਕ ਪੁਲਿਸੀਆ ਤਸ਼ੱਦਦ ਰੋਕਣ ਲਈ ਇੱਕ ਨੀਤੀ ਬਣੇ, ਜਾਂ ਤਾਂ ਉਹਨੂੰ ਆਲਰੇਡੀ ਜੋ ਕਾਨੂੰਨ ਆ ਉਹਦੇ ਵਿੱਚ ਅਮੈਂਡ ਕੀਤਾ ਜਾਵੇ ਜਾਂ ਨਵਾਂ ਐਕਟ ਆਵੇ, ਜਿਹਦੇ ਨਾਲ ਇਹ ਐਸਐਸਪੀ, ਇਹ ਜੋ ਵੀ ਇੰਚਾਰਜ ਹੁੰਦੇ ਨੇ, ਜੋ ਇਹਨਾਂ ਦੋਸ਼ਾਂ ਦੇ ਪੂਰੀ ਤਰ੍ਹਾਂ ਜਿਨ੍ਹਾਂ ਤੇ ਇਲਜ਼ਾਮ ਲੱਗਦਾ ਹੈ, ਉਹਨਾਂ ਨੂੰ ਇਮੀਡੀਏਟਲੀ ਪਨਿਸ਼ ਕਰ ਸਕੀਏ, ਨਾ ਕਿ 30 30, 32 32 ਸਾਲ ਬਾਅਦ ਉਹਨਾਂ ਨੂੰ ਸਜ਼ਾਵਾਂ ਹੋਣ, ਉਹ ਵੀ ਕੋਰਟ ਕਰੇ। ਸਰਕਾਰ ਨੂੰ ਮਜਬੂਰ ਕਰੀਏ, ਕਿਉਂਕਿ ਸਰਕਾਰ ਨੂੰ ਚੁਣਦਾ ਕੌਣ ਹੈ? ਲੋਕ ਚੁਣਦੇ ਨੇ, ਤੇ ਲੋਕ ਹੀ ਇਹਨਾਂ ਨੂੰ ਆਰਡਰ ਕਰਨਗੇ ਕਿ ਆਹ ਕਰੋ, ਨਹੀਂ ਤਾਂ ਜਾਓ। ਔਰ ਜਿਹੜੇ ਨਵੇਂ ਆਉਣਗੇ, ਇਸ ਸ਼ਰਤ ਤੇ ਆਉਣਗੇ ਕਿ ਇਹੋ ਜਿਹੀਆਂ ਸਾਡੀਆਂ ਭੈਣਾਂ ਨੂੰ ਦੁਬਾਰਾ ਤੋਂ ਐ ਚਿੱਟੀਆਂ ਚੁੰਨੀਆਂ ਲੈ ਕੇ ਨਾ ਬੈਠਣਾ ਪਵੇ। ਲਾਸਟ ਟਾਈਮ ਕਹੂੰਗਾ, ਭਗਵੰਤ ਸਿੰਘ ਮਾਨ, ਇਹਨਾਂ ਦਾ ਜੋ ਕੁਝ ਹੋਇਆ ਇਹਨਾਂ ਨਾਲ, ਉਹਦਾ ਦੋਸ਼ ਤੇਰੇ ਤੇ ਆਊਗਾ। ਨੋ ਡਾਊਟ ਪੁਲਿਸ ਵਾਲਿਆਂ ਨੇ ਕੀਤਾ ਹੈ, ਪਰ you are a chief executive of Punjab, ਤੁਹਾਡੀ ਰਿਸਪੌਂਸਿਬਿਲਿਟੀ ਹੈ। ਜੇ ਤੁਹਾਨੂੰ ਕੋਈ ਨਹੀਂ ਕਰਨ ਦੇ ਰਿਹਾ, ਇਹ ਕੁਝ ਨਹੀਂ ਵੇਖਿਆ ਜਾਊਗਾ। ਜ਼ਿੰਮੇਦਾਰ ਤੁਸੀਂ ਹੋਵੋਗੇ। ਜਿਵੇਂ ਪਹਿਲਾਂ ਬੁੱਚੜ ਮੰਨੇ ਗਏ, ਤੁਸੀਂ ਵੀ ਮੰਨੇ ਜਾਓਗੇ, ਜੇ ਤੁਸੀਂ ਇਸ ਭੈਣ ਦੀ, ਉਸ ਮਾਮੇ ਦੀ, ਉਹਨਾਂ ਦੀ ਮਦਰ ਦੀ, ਉਹਨਾਂ ਦੇ ਫਾਦਰ ਦੀ ਔਰ ਸਭ ਤੋਂ ਅਹਿਮ ਉਹਨਾਂ ਦੇ ਛੋਟੇ ਬੱਚੇ ਦੀ ਅਪੀਲ ਵੀ ਨਹੀਂ ਮੰਨੋਗੇ ਔਰ ਇਹਨਾਂ ਨੂੰ ਜ਼ਿੰਦਗੀ ਦਾ ਅਗਲਾ ਨਿਰਵਾਹ ਕਿਵੇਂ ਕਰ ਸਕਣ, ਉਹਦੇ 'ਚ ਕੁਝ ਵੀ ਨਹੀਂ, ਇਹਨਾਂ ਦੀ ਬਾਂਹ ਨਹੀਂ ਫੜੋਗੇ ਤਾਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।